ਅੱਜ ਸਾਡਾ ਜਿਹੜਾ ਸੀਗਾ ਇਹ ਸੈਂਟਰ ਜੇਲ੍ਹ ਦੇ ਵਿੱਚ ਵਿజిਟ ਸੀਗਾ ਸਰਪ੍ਰਾਈਜ਼ ਚੈਕਿੰਗ ਸੀਗਾ ਸਾਡੀ ਕਾਫੀ ਫੋਰਸ ਜਿਹਦੇ ਵਿੱਚ ਇੱਕ ਡੀਸੀਪੀ ਦੋ ਤਿੰਨ ਐਡੀਸੀਪੀ ਤੇ ਡੀਐਸਪੀ ਤੇ ਕਰੀਬ-ਕਰੀਬ 100 ਆਪਣੇ ਮੁਲਾਜ਼ਮ ਤੇ ਇਸੇ ਦੇ ਨਾਲ ਹੀ ਜੇਲ੍ਹ ਦੇ ਜੇ ਸੁਪਰਡਿੰਟੈਂਡੈਂਟ ਉਹਨਾਂ ਦੇ ਨਾਲ ਹੋਰ ਤਿੰਨ ਉਹਨਾਂ ਦੇ ਜੀਓ ਸਾਹਿਬਾਨ ਤੇ ਕਰੀਬ-ਕਰੀਬ ਇਹਨਾਂ ਦੇ 50 ਮੁਲਾਜ਼ਮ ਟੋਟਲ 150 ਮੁਲਾਜ਼ਮ ਸਵੇਰ ਤੋਂ ਇੱਥੇ ਰੇਡ ਕਰ ਰਹੇ ਨੇ ਸਰਪ੍ਰਾਈਜ਼ ਚੈੱਕ ਕਰ ਰਹੇ ਹਨ ਕੁਝ ਵੀ ਮਿਲਦਾ ਹੈ ਸ਼ਾਮ ਤੱਕ ਸਾਨੂੰ ਸਾਰਾ ਕਲੀਅਰ ਹੋਏਗਾ ਕੀ ਕਿ ਮਿਲਿਆ ਕੀ ਨਹੀਂ ਮਿਲਿਆ ਤੇ ਇਸ ਤੋਂ ਇਲਾਵਾ ਸਾਰਾ ਅਸੀਂ ਇੱਥੇ ਚੈੱਕ ਕੀਤਾ ਹੈ ਇਹਨਾਂ ਦਾ ਜਿਹੜਾ ਕੁਝ ਬੈਰਕ ਸੈਰਖਾ ਹੈ ਉੱਥੇ ਕੀ ਚੱਲ ਰਿਹਾ ਹੈ ਕੀ ਨਹੀਂ ਚੱਲ ਰਿਹਾ ਹੈ ਤੇ ਅੱਜ ਦਾ ਇਹ ਪ੍ਰੋਗਰਾਮ ਕਿੰਨਾ ਸਕਸੈਸ ਕਿੰਨੀ ਮਿਲ ਰਹੀ ਹੈ ਜਿੰਨਾ ਚੈੱਕ ਕਰਦੇ ਦੇਖੋ ਸਕਸੈਸ ਦੀ ਜਿਹੜੀ ਗੱਲ ਹੈ ਮੈਂ ਤੁਹਾਨੂੰ ਪਹਿਲੇ ਦੱਸਿਆ ਕਿ ਇੱਥੇ ਜਿਹੜੇ ਮੁਲਾਜ਼ਮ ਅੰਦਰ ਹੈ ਹਲੇ ਚੈੱਕ ਕਰ ਰਹੇ ਨੇ ਔਰ ਸਾਰਾ ਕਨਸੋਲिडेट ਕਰਕੇ ਉਸ ਸ਼ਾਮ ਤੱਕ ਸਾਨੂੰ ਪਤਾ ਚੱਲੇਗਾ। ਮੈਡਮ ਇੱਕ ਜਿਹੜੇ ਪਿਛਲੇ ਸਮੇਂ ਦੇ ਵਿੱਚ ਕੁਝ ਮੁਲਾਜ਼ਮਾਂ ਦੀ ਵੀ ਇਨਵੋਲਵਮੈਂਟ ਆਈ ਸੀ ਉਹਨਾਂ ਦਾ ਵੀ ਰਿਕਾਰਡ ਚੈੱਕ ਕਰ ਰਹੇ ਜਾਂ ਉਹਨਾਂ ਨੂੰ ਵੀ ਚੈੱਕ ਕਰੇ ਜਾਂ ਸੁਪਰਵਾਈਜ਼ ਜੇ ਪਰਮਿਸਸਨ ਚੈੱਕ ਕਰਦੇ। ਨਹੀਂ ਨਹੀਂ ਸਾਰੇ ਨੂੰ ਚੈੱਕ ਕਰੇ ਇਸੇ ਲਈ ਦੇ ਵਿੱਚ ਤੁਹਾਨੂੰ ਦੱਸਣਾ ਚਾਹਾਂਗੀ ਕਿ ਇੱਥੇ ਜਿਹੜੇ ਜੇਲ੍ਹ ਦੇ ਵਿੱਚ ਕੰਮ ਕਰਨ ਵਾਲੇ ਮੁਲਾਜ਼ਮ ਹੈ ਤਿੰਨ ਮੁਲਾਜ਼ਮ ਉਹ ਵੀ ਫੜੇ ਗਏ ਨੇ ਉਹਨਾਂ ਦੇ ਖਿਲਾਫ ਵੀ ਕਾਰਵਾਈ ਚੱਲ ਰਹੀ ਹੈ। ਤੇ ਬਾਕੀ ਜਿਹੜੇ ਆਪਣੇ ਜੇਲ੍ਹ ਦੇ ਵਿੱਚ ਬਾਹਰੋਂ ਕੋਈ ਥ्रो ਕਰਕੇ ਫੇਕ ਕੇ ਕੋਈ ਡਰਗ ਕੋਈ ਮੋਬਾਈਲ ਉਹ ਸਾਰਾ ਕੁਝ ਫੇਕਦੇ ਹਨ ਉਹਨਾਂ ਨੂੰ ਚੈੱਕ ਕੀਤਾ ਗਿਆ ਕਿ ਕਿੱਥੋਂ ਆਇਆ ਕਿਧਰ ਆਇਆ ਕਿੰਨੇ ਕਾ ਆਇਆ ਤੇ ਉਹ ਵੀ ਸਾਰਾ ਚੈੱਕ ਕੀਤਾ